ਹੈਲੋ ਫਰੈਂਡਸ, ਸਾਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ RS Organics ਵੱਲੋਂ ਬਹੁਤ ਵਧੀਆ ਜੈਵਿਕ ਖਾਦ ਕੱਢਣ ਜਾ ਰਹੇ ਹਾਂ, ਜਿਹੜੀ ਕਿ ਆਸਟ੍ਰੇਲੀਅਨ ਬਰੀਡ ਅਸੀਨਾ ਫਟੀਡਾ ਗੰਡੋਏ ਦੁਆਰਾ ਤਿਆਰ ਹੁੰਦੀ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਆਹ ਬਹੁਤ ਵਧੀਆ ਖਾਦ ਹੈ ਜੀ, ਜਿਹੜੀ ਆਪਾਂ ਛਾਣ ਕੇ ਇਸ ਛਾਣਨੇ ਦੇ ਵਿੱਚ ਪਿਓਰ ਕੁਆਲਿਟੀ ਆਪਾਂ ਪ੍ਰੋਵਾਈਡ ਕਰਾਂਗੇ ਜੀ ਤੁਹਾਨੂੰ ਸਾਰਿਆਂ ਨੂੰ। ਤੇ RS Organics ਕਦੀ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦਾ ਜੀ। ਤੇ ਆਹ ਦੇਖੋ ਜੀ, ਆਹ ਗੋਬਰ ਆ ਚੁੱਕਾ ਜੀ। ਇਹ ਅਸੀਂ ਕੁਛ ਇੰਸਟਾਲ ਕਰ ਚੁੱਕੇ ਹਾਂ ਗੋਬਰ, ਬਾਕੀ ਅਸੀਂ ਇੰਸਟਾਲ ਕਰਨ ਜਾ ਰਹੇ ਹਾਂ ਜਿਹੜੇ ਬੈੱਡ ਖਾਲੀ ਹੋਏ ਸੀਗੇ ਜੀ। ਤੇ ਆਹ ਸਾਡੇ ਜੀ ਪੱਕੇ ਪਿੱਟ ਹੈਗੇ ਆ ਜੀ, ਜਿਹੜੇ ਕਿ ਇਹਦੇ ਵਿੱਚ ਵੀ ਬਹੁਤ ਵਧੀਆ ਖਾਦ ਬਣਦੀ ਆ ਜੀ। ਤੇ ਇਹਦੇ ਵਿੱਚ ਅਸੀਂ ਜਿਹੜੇ ਗੰਡੋਏ ਪਾਏ ਹੋਏ ਆ ਜੀ, ਉਹ ਬਹੁਤ ਵਧੀਆ ਖਾਦ ਤਿਆਰ ਕਰਦੇ ਆ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਬਹੁਤ ਵਧੀਆ ਜਿਹੜੇ ਗੰਡੋਏ ਆ, ਅਸੀਨਾ ਫਟੀਡਾ ਆਸਟ੍ਰੇਲੀਅਨ ਬਰੀਡ ਤਿਆਰ ਹੋ ਚੁੱਕੀ ਹੈ ਇਹਦੇ ਵਿੱਚ ਤੇ ਕਾਫੀ ਆਂਡੇ ਦੇ ਰਿਹਾ ਇਹਦੇ ਵਿੱਚ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਆਹ ਜਿਹੜਾ ਗੰਡੋਆ ਵਾ ਕਿੰਨਾ ਹੈਲਦੀ ਆ ਜੀ। ਤੇ ਇਹਦੇ ਵਿੱਚ ਮੇਲ ਫੀਮੇਲ ਦੋਨੇ ਹੀ ਆਂਡੇ ਦਿੰਦੇ ਆ ਜੀ। ਆਹ ਜਿਹੜੇ ਆ ਪਿੱਟ ਬਣੇ ਆ ਜੀ, ਦੇਖੋ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਵਿੱਚ ਆਪਾਂ ਵਰਮੀ ਵਾਸ਼ ਬਣਾਉਣ ਜਾ ਰਹੇ ਹਾਂ ਜੀ, ਜਿਹੜਾ ਕੀ ਆ ਫਲਾਂ, ਸਬਜ਼ੀਆਂ, ਬੂਟਿਆਂ ਦੇ ਸਪਰੇਅ ਕਰਨ 'ਤੇ ਬਹੁਤ ਵਧੀਆ ਰਿਜ਼ਲਟ ਦਿੰਦੇ ਆ ਜੀ। ਤੇ ਆਹ ਸਾਡੇ ਬੰਦੇ ਲੱਗੇ ਹੋਏ ਆ ਜੀ, ਦੇਖੋ ਜੀ, ਬਹੁਤ ਵਧੀਆ ਖਾਦ ਤਿਆਰ ਕਰ ਰਹੇ ਆ ਜੀ। ਦੇਖੋ ਜੀ, ਬਹੁਤ ਵਧੀਆ ਉੱਤਮ ਕੁਆਲਿਟੀ ਦੀ ਜਿਹੜੀ ਖਾਦ ਆ ਉਹ ਤਿਆਰ ਹੋਣ ਜਾ ਰਹੀ ਹੈ ਜੀ। RS Organics ਕਦੀ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦਾ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਕੁਆਲਿਟੀ ਤਿਆਰ ਹੋਣ ਜਾ ਰਹੀ ਹੈ ਜੀ। ਤੇ ਜੇ ਕਿਸੇ ਨੂੰ ਲੋੜ ਹੋਵੇ, ਖਾਦ ਦੀ ਲੋੜ ਹੋਵੇ ਜਾਂ ਕਿਸੇ ਨੂੰ ਗੰਡੋਇਆਂ ਦੀ ਲੋੜ ਹੋਵੇ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਨੰਬਰ ਸਕਰੀਨ 'ਤੇ ਚੱਲ ਰਿਹਾ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਇਹ ਬਹੁਤ ਵਧੀਆ ਕੁਆਲਿਟੀ ਦੀ ਖਾਦ ਆਪਾਂ ਤਿਆਰ ਕਰ ਰਹੇ ਹਾਂ ਜੀ। ਤੇ ਆਪ ਜੀ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ ਜੀ। ਤੇ ਜੇ ਕਿਸੇ ਨੂੰ ਖਾਦ ਦੀ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਤੇ ਨੰਬਰ ਹੈਗਾ ਜੀ 9814334043 ਜੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਜੀ।